ਸਵੇਰ ਦੇ ਪੰਜ ਵਜੇ ਦਾ ਸਮਾਂ ਹੈ, ਸੂਰਜ ਅਜੇ ਵੀ ਪੂਰੀ ਤਰ੍ਹਾਂ ਨਿਕਲਿਆ ਨਹੀਂ ਹੈ। ਉੱਥੇ ਅੱਜ ਜੇਲ੍ਹ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਨਜ਼ਰ ਆ ਰਹੀ ਹੈ, ਜੋ ਸ਼ਾਇਦ ਆਮ ਦਿਨਾਂ ਤੋਂ ਕਾਫੀ ਵੱਖਰੀ ਹੈ। ਇੱਥੇ ਨਾਲ ਦੇ ਚਰਚ ਦੇ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ ਦੀ ਮਿੱਠੀ ਆਵਾਜ਼ ਆ ਰਹੀ ਹੈ, ਲੇਕਿਨ ਅੱਜ ਇੱਥੇ ਰਹਿੰਦੇ ਕੈਦੀਆਂ ਦੇ ਲਈ ਇੱਕ ਮਿੱਠੀ ਆਵਾਜ਼ ਵੀ ਇੱਕ ਤਿੱਖੀ ਚੀਕ ਵਾਂਗੂ ਲੱਗ ਰਹੀ ਹੈ, ਕਿਉਂਕਿ ਇਸ ਜੇਲ੍ਹ ਦੇ ਵਿੱਚ ਅੱਜ ਤਰੀਕਨ ਤਕਰੀਬਨ ਸਵਾ ਪੰਜ ਦੇ ਇੱਕ ਕੈਦੀ ਨੂੰ ਫਾਂਸੀ ਦੇ ਤਖਤੇ ਤੇ ਚੜਾਇਆ ਜਾਣਾ ਹੈ, ਫਾਂਸੀ ਦਿੱਤੀ ਜਾਣੀ ਹੈ। ਜੇਲ੍ਹ ਦਾ ਫਾਂਸੀ ਘਰ, ਜਿੱਥੇ ਸ਼ਾਇਦ ਪਤਾ ਨਹੀਂ ਕਿੰਨੀਆਂ ਕੁ ਆਤਮਾਵਾਂ ਨੂੰ ਪਰਮੇਸ਼ਰ ਦੇ ਕੋਲ ਭੇਜਿਆ ਗਿਆ, ਇੱਥੇ ਕਿੰਨੇ ਹੀ ਸਰੀਰ ਅੰਦਰ ਵੜੇ ਹਨ। ਇੱਕ ਵਾਰ ਜੋ ਇਸ ਤਖਤ ਦੇ ਉੱਪਰ ਚੜ੍ਹ ਜਾਵੇ, ਇਸ ਫਾਂਸੀ ਵਾਲੇ ਤਖਤ ਦੇ ਉੱਪਰ ਬਹੁਤ ਹੀ ਘੱਟ ਲੋਕ ਥੱਲੇ ਜਿਉਂਦੇ ਉਤਰਦੇ ਹਨ। ਜ਼ਿਆਦਾਤਰ ਆਪਣੇ ਸਰੀਰ ਨੂੰ ਉੱਥੇ ਹੀ ਛੱਡ ਕੇ ਪਰਮੇਸ਼ਰ ਦੇ ਕੋਲ ਚਲੇ ਜਾਂਦੇ ਹਨ। ਅੱਜ ਮਾਈਕਲ, ਕੈਦੀ ਨੰਬਰ ਅੱਠ ਸੌ ਛੱਬੀ, ਐਸੇ ਫਾਂਸੀ ਦੇ ਤਖਤੇ ਤੇ ਖੜਾ ਹੈ। ਉਹਦੇ ਚਿਹਰੇ ਤੇ ਮੁਸਕਾਨ ਹੈ, ਹਲਕੇ ਹਲਕੇ ਹੋਠ ਹਿੱਲ ਰਹੇ ਹਨ, ਜਿਵੇਂ ਆਪਣੇ ਪਰਮੇਸ਼ਰ ਨੂੰ ਯਾਦ ਕਰਦਾ ਹੋਵੇ, ਈਸਾ ਮਸੀਹ ਦੇ ਅੱਗੇ ਪ੍ਰਾਰਥਨਾ ਕਰ ਰਿਹਾ ਹੋਵੇ। ਜੱਲਾਦ ਹੈਰਾਨ ਹੈ, ਕਿਉਂਕਿ ਇਸ ਵੇਲੇ ਜਦੋਂ ਆਪਣੇ ਆਪ ਨੂੰ ਪਤਾ ਹੋਵੇ ਵੀ ਅਗਲੇ ਦਸ ਪੰਦਰਾਂ ਮਿੰਟਾਂ 'ਚ ਮੇਰੇ ਸਰੀਰ ਦਾ ਅੰਤ ਹੋ ਜਾਣਾ ਹੈ, ਇਹ ਸਾਰੀ ਦੁਨੀਆ ਜੋ ਮੇਰੀ ਅੱਖਾਂ ਦੇ ਸਾਹਮਣੇ ਦਿਖ ਰਹੀ ਹੈ ਉਹ ਓਝਲ ਹੋ ਜਾਣੀ ਹੈ, ਇਸ ਨੂੰ ਛੱਡ ਕੇ ਚਲੇ ਜਾਣਾ ਹੈ। ਐਸੇ ਮਾਹੌਲ ਵਿੱਚ ਚੰਗੇ ਚੰਗੇ ਤਕੜੇ ਤਕੜੇ ਪਹਿਲਵਾਨਾਂ ਦੀਆਂ ਵੀ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਵੱਡੇ ਵੱਡੇ ਜਿਗਰੇ ਵਾਲਿਆਂ ਦੇ ਵੀ ਜੀ ਡੋਲ ਜਾਂਦੇ ਹਨ, ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦੇ ਹਨ, ਅੱਖਾਂ ਦੇ ਵਿੱਚ ਹੰਝੂ ਹੁੰਦੇ ਹਨ। ਲੇਕਿਨ ਆ ਕੀ, ਇਹ ਤਾਂ ਆਪਣੇ ਪਰਮੇਸ਼ਰ ਨੂੰ ਇੰਜ ਯਾਦ ਕਰ ਰਿਹਾ ਹੈ ਜਿਵੇਂ ਇਸ ਦਾ ਆਮ ਦਿਨ ਹੋਵੇ, ਇਸ ਦਾ ਆਖਰੀ ਦਿਨ ਨਾ ਹੋਵੇ। ਅਚਾਨਕ ਹੀ ਜੇਲਰ ਸਾਹਿਬ, ਜੋ ਕਿ ਉੱਥੇ ਮੈਜਿਸਟ੍ਰੇਟ ਅਤੇ ਜੇਲ੍ਹ ਦੇ ਮੁੱਖ ਡਾਕਟਰ ਦੇ ਨਾਲ ਖੜੇ ਹਨ, ਨਾਲ ਹੀ ਵਕੀਲ ਸਾਹਿਬ ਇਸ ਘੜੀ ਨੂੰ ਬੜੇ ਗੌਰ ਨਾਲ ਦੇਖ ਰਹੇ ਹਨ। ਸਭ ਲੋਕਾਂ ਦੇ ਵਿਚਕਾਰ ਜੇਲਰ ਸਾਹਿਬ ਬੋਲਦੇ ਹਨ ਕਿ ਅਜੇ ਆਪਣੀ ਆਖਰੀ ਇੱਛਾ ਜ਼ਾਹਰ ਕਰੋ, ਤੁਹਾਡੇ ਕੋਲ ਅਜੇ ਵੀ ਕੁਝ ਸਮਾਂ ਹੈ, ਅਸੀਂ ਤੁਹਾਡੀ ਫਾਂਸੀ ਨੂੰ ਪੰਜ ਦਸ ਮਿੰਟਾਂ ਦੇ ਲਈ ਥੋੜਾ ਲੇਟ ਵੀ ਕਰ ਸਕਦੇ ਹਾਂ। ਜੇਕਰ ਤੁਹਾਡੀ ਕੋਈ ਆਖਰੀ ਇੱਛਾ ਹੈ, ਆਪਣੇ ਪਰਿਵਾਰ ਨੂੰ ਮਿਲਣਾ ਹੈ, ਤਾਂ ਤੁਹਾਡਾ ਪਰਿਵਾਰ ਇੱਥੇ ਬਾਹਰ ਖੜਾ ਹੈ, ਅਸੀਂ ਮਿਲਵਾ ਸਕਦੇ ਹਾਂ। ਆਖਰੀ ਵਾਰ ਤੁਹਾਨੂੰ ਉਹਨਾਂ ਨੂੰ ਦੇਖਣ ਦਾ ਮੌਕਾ ਮਿਲੇਗਾ। ਜੇਕਰ ਕੋਈ ਖਾਣਾ ਖਾਣਾ ਹੈ ਤਾਂ ਅਜੇ ਵੀ ਬੋਲ ਦਿਓ, ਜਲਦੀ ਤੋਂ ਜਲਦੀ ਤੁਹਾਡੇ ਅੱਗੇ ਮੰਗਵਾ ਕੇ ਰੱਖ ਦਿੱਤਾ ਜਾਵੇਗਾ। ਜਾਂ ਕੋਈ ਹੋਰ ਇੱਛਾ ਹੈ, ਮੈਂ ਤੁਹਾਨੂੰ ਰਾਤ ਹੀ ਪੁੱਛਿਆ ਸੀ, ਤੁਸੀਂ ਉਦੋਂ ਵੀ ਕੋਈ ਜਵਾਬ ਨਹੀਂ ਦਿੱਤਾ, ਹੁਣ ਦੱਸ ਦਿਓ, ਆਖਰੀ ਮੌਕਾ ਹੈ। ਕਦੇ ਬਿਨਾਂ ਇੱਛਾ ਤੋਂ ਤੁਸੀਂ ਇੱਥੇ ਮਰ ਜਾਓ, ਤੁਸੀਂ ਇੱਥੇ ਹੀ ਭਟਕਦੇ ਰਹੋ, ਅਜੇ ਵੀ ਮੌਕਾ ਹੈ। ਦੱਸਦੇ ਹਨ ਕਿ ਅੱਗੋਂ ਜੋ ਮਾਈਕਲ, ਜੋ ਕਿ ਉਸ ਫਾਂਸੀ ਵਾਲੇ ਤਖਤੇ ਤੇ ਖੜਾ ਹੈ, ਆਖਦਾ ਹੈ ਕਿ ਮੈਂ ਆਪਣੇ ਬਾਈਬਲ ਜੀ ਅੱਗੇ ਉਹਨਾਂ ਦੇ ਚਰਨਾਂ ਵਿੱਚ ਇੱਕ ਪ੍ਰਾਰਥਨਾ ਕਰਨਾ ਚਾਹੁੰਦਾ ਹਾਂ। ਜੱਲਾਦ ਹਿੱਲ ਗਿਆ। ਇਹ ਵੀ ਆਖਰੀ ਇੱਛਾ ਹੈ ਤਾਂ ਉਹ ਵੀ ਸਮਝ ਵਿੱਚੋਂ ਬਾਹਰ ਹੈ, ਇਹ ਤਾਂ ਉਸ ਨੂੰ ਸਮਝ ਨਹੀਂ ਆ ਰਹੀ ਹੋਵੇਗੀ। ਇਹੋ ਜਿਹੀ ਆਖਰੀ ਇੱਛਾ ਇਸ ਸਮੇਂ ਵਿੱਚ ਭਲਾ ਕੌਣ ਮੰਨਦਾ ਹੈ ਕਿ ਕੋਈ ਗੱਲ ਨਹੀਂ ਕਰੇ ਪੂਰੀ, ਉੱਥੇ ਖੜਾ ਪ੍ਰਾਰਥਨਾ ਸ਼ੁਰੂ ਕਰਦਾ ਹੈ, ਪਰਮੇਸ਼ਰ ਦਾ ਧੰਨਵਾਦ ਕਰਦਾ ਹੈ ਤੇ ਬਾਈਬਲ ਦੇ ਕੁਝ ਸ਼ਲੋਕ ਪੜ੍ਹਦਾ ਹੈ। ਉਸ ਦੀ ਪ੍ਰਾਰਥਨਾ ਦੇ ਵਿੱਚ ਇਹੋ ਜਿਹੇ ਅਨੋਖੇ ਬੋਲਾਂ ਨੇ ਇਹੋ ਜਿਹਾ ਕੀ ਚਮਤਕਾਰ ਕਰ ਦਿੱਤਾ ਕਿ ਇਹੋ ਜਿਹਾ ਕਿਹੜਾ ਭਾਣਾ ਵਰਤ ਗਿਆ ਕਿ ਈਸਾ ਮਸੀਹ ਨੇ ਉੱਥੇ ਆਪ ਹਾਜ਼ਰ ਹੋ ਕੇ ਇੰਜ ਲੱਗਿਆ ਜਿਵੇਂ ਉਹਨਾਂ ਨੇ ਆਪ ਉਸ ਨੂੰ, ਆਪਣੇ ਬੱਚੇ ਨੂੰ, ਆਪਣੇ ਪਾਦਰੀ ਨੂੰ, ਜੋ ਕਿ ਪੱਚੀ ਸਾਲ ਦੀ ਉਮਰ ਦੇ ਵਿੱਚ ਫਾਂਸੀ ਵਾਲੇ ਤਖਤੇ ਤੇ ਖੜਾ ਸੀ, ਉਸ ਦੀ ਜਾਨ ਬਚਾਈ। ਅਚਾਨਕ ਹੀ ਜਲਾਦ ਧਾਹਾਂ ਮਾਰ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ। ਜੇਲਰ ਹੈਰਾਨ ਹੈ ਕਿ ਆਖਰ ਜਲਾਦ ਨੂੰ ਕੀ ਹੋ ਗਿਆ, ਇਹ ਉੱਚੀ ਉੱਚੀ ਕਿਉਂ ਰੋ ਰਿਹਾ ਹੈ? ਲੇਕਿਨ ਜਦੋਂ ਵਜ੍ਹਾ ਸਮਝ ਨਾ ਆਈ, ਪ੍ਰਾਰਥਨਾ ਦਾ ਨਤੀਜਾ ਸਭ ਦੇ ਸਾਹਮਣੇ ਆਇਆ ਤੇ ਆਖਰ ਵਿੱਚ ਕਿਵੇਂ ਬਚੀ ਉਸ ਪਾਦਰੀ ਦੀ ਜਾਨ। ਜਿਸ ਤਰ੍ਹਾਂ ਤੁਹਾਨੂੰ ਦਸਾਂ ਮਿੰਟਾਂ ਵਿੱਚ ਉਸ ਨੂੰ ਫਾਂਸੀ ਲਗਾ ਦਿੱਤੀ ਜਾਣੀ ਹੈ, ਉਸ ਦੇ ਸਾਹਮਣੇ ਫਾਂਸੀ ਦਾ ਰੱਸਾ ਝੂਰ ਰਿਹਾ ਹੈ, ਜੋ ਕਿ ਉਸ ਦੇ ਉੱਪਰ ਹੱਥ ਸੁੰਨੇ ਹਨ। ਜਲਾਦ ਦੇ ਹੱਥ ਹੰਝੂਆਂ ਨਾਲ ਭਿੱਜ ਚੁੱਕੇ ਹਨ। ਉਹ ਕਾਲਾ ਕੱਪੜਾ ਉਸ ਦੇ ਹੱਥਾਂ ਵਿੱਚ ਧਰਿਆ ਦਾ ਧਰਿਆ ਰਹਿ ਗਿਆ। ਆਖਰਕਾਰ ਕੀ ਕੀਤਾ ਉਸਨੇ ਪ੍ਰਾਰਥਨਾ ਦੇ ਵਿੱਚ ਇਹੋ ਜਿਹਾ ਵੀ ਕਿਵੇਂ ਕਿ ਜਾਨ ਬਚ ਗਈ? ਹੋਇਆ ਕੀ ਮੌਕੇ ਤੇ? ਹਾਂਜੀ, ਦੱਸਾਂਗੇ ਕੱਲੀ ਕੱਲੀ ਗੱਲ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਬੇਨਤੀ ਹੈ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੀ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਨਾਲ ਤੁਹਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਅੱਜ ਦੀ ਬੜੀ ਖਾਸ ਵੀਡੀਓ। ਅੱਜ ਤੋਂ ਤਕਰੀਬਨ ਪੰਜ ਸਾਲ ਪਹਿਲਾਂ ਪੰਜਾਬ ਦਾ ਇੱਕ ਛੋਟਾ ਜਿਹਾ ਪਿੰਡ, ਜਿੱਥੇ ਰਹਿੰਦਾ ਸੀ ਇੱਕ ਮਾਈਕਲ, ਜੋ ਕਿ ਬੜਾ ਮਿਹਨਤੀ ਅਤੇ ਪੂਰਨ ਪਾਦਰੀ ਸੀ। ਸਵੇਰੇ ਰੋਜ਼ਾਨਾ ਪ੍ਰਾਰਥਨਾ ਕਰਨਾ, ਹਰ ਰੋਜ਼ ਬਾਈਬਲ ਦੇ ਸ਼ਲੋਕ ਕਰਨੇ, ਸ਼ਾਮ ਦਾ ਪ੍ਰਾਰਥਨਾ ਕਰਨਾ, ਚਰਚ ਜਾਣਾ, ਸੇਵਾ ਕਰਨਾ ਅਤੇ ਸਰਬੱਤ ਦੇ ਭਲੇ ਦੇ ਸਿਧਾਂਤ ਤੇ ਚੱਲਦਾ ਸੀ। ਉਸ ਦੇ ਪਰਿਵਾਰ ਦੇ ਵਿੱਚ ਵਿਧਵਾ ਮਾਂ, ਜੋ ਕਿ ਇੱਕ ਉਸ ਦੀ ਛੋਟੀ ਭੈਣ ਹਲੀਮਾ, ਜੋ ਕਿ ਸਕੂਲ ਜਾਂਦੀ ਸੀ। ਮਾਈਕਲ ਦਾ ਪਿਤਾ ਇੱਕ ਸੜਕ ਹਾਦਸੇ ਦੇ ਵਿੱਚ ਅਕਾਲ ਚਲਾਣਾ ਕਰ ਗਿਆ ਸੀ ਤੇ ਉਦੋਂ ਹੀ ਮਾਈਕਲ ਦਾ ਪਰਿਵਾਰ ਇਕੱਲਾ ਸਹਾਰਾ ਸੀ। ਉਹ ਇੱਕ ਛੋਟੇ ਜਿਹੇ ਕਾਰਖਾਨੇ ਦੇ ਵਿੱਚ ਕੰਮ ਕਰਦਾ ਸੀ ਅਤੇ ਬਹੁਤ ਘੱਟ ਆਮਦਨ ਦੇ ਵਿੱਚ ਆਪਣੇ ਪਰਿਵਾਰ ਨੂੰ ਖੁਸ਼ ਰੱਖਦਾ। ਮਾਈਕਲ ਦੀ ਜ਼ਿੰਦਗੀ ਸਭ ਤੋਂ ਮਹੱਤਵਪੂਰਨ ਹਿੱਸਾ ਉਸ ਦੇ ਪਰਮੇਸ਼ਰ ਪ੍ਰਤੀ ਸ਼ਰਧਾ ਸੀ। ਉਹ ਹਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ, ਚਰਚ ਜਾ ਕੇ ਸੇਵਾ ਕਰਦਾ। ਜੇਲ੍ਹ ਜਾਣ ਤੋਂ ਪਹਿਲਾਂ ਵੀ ਉਹ ਸਾਰਾ ਦਿਨ ਬਾਈਬਲ ਦੇ ਸ਼ਲੋਕ ਕਰਦਾ ਰਹਿੰਦਾ ਅਤੇ ਆਪਣੀ ਕਿਰਤ ਕਮਾਈ ਕਰਦਾ। ਜੇਲ੍ਹ ਵਿੱਚ ਵੀ ਉਸਨੇ ਇਹ ਨਿਯਮ ਨਹੀਂ ਤੋੜਿਆ, ਸਗੋਂ ਆਪਣਾ ਸਮਾਂ ਹੋਰ ਵਧਾ ਦਿੱਤਾ, ਕਿਉਂਕਿ ਇੱਥੇ ਉਸ ਨੂੰ ਹੋਰ ਕੰਮ ਨਹੀਂ ਸੀ। ਲਗਾਤਾਰ ਦਸ ਤੋਂ ਬਾਰਾਂ ਘੰਟੇ ਬਾਈਬਲ ਦੇ ਸ਼ਲੋਕ ਕਰਦਾ ਰਹਿੰਦਾ ਤੇ ਸੋਲਾਂ ਸੋਲਾਂ ਘੰਟੇ ਦਾ ਚੌਂਕੜਾ ਉਸ ਦੀ ਪ੍ਰਾਰਥਨਾ ਅਤੇ ਸਿਮਰਨ ਦਾ ਬਣ ਜਾਂਦਾ। ਉਸ ਤੇ ਸ਼ਰਧਾ ਦੇਖ ਕੇ ਜੇਲ੍ਹ ਦੇ ਬਾਕੀ ਕੈਦੀ ਉਸ ਨੂੰ ਪੂਜਣਯੋਗ ਸਮੇਂ 'ਚ ਬੜਾ ਹੀ ਸਤਿਕਾਰ ਕਰਦੇ। ਇਹੋ ਜਿਹੀ ਬੜੀ ਚੰਗੀ ਆਤਮਾ ਜੋ ਅੱਜ ਜੇਲ੍ਹ ਦੇ ਵਿੱਚ ਆਈ ਹੈ, ਜੇਲ੍ਹ ਦੇ ਵਿੱਚ ਵੱਡੇ ਭਾਗ ਹਨ, ਲੇਕਿਨ ਕਿਸੇ ਨੂੰ ਸਮਝ ਨਹੀਂ ਸੀ ਕਿ ਇਹੋ ਜਿਹਾ ਕਿਉਂ ਕਰਦਾ ਹੈ। ਉਸ ਦਾ ਚਿਹਰਾ ਹਮੇਸ਼ਾ ਸ਼ਾਂਤ ਅਤੇ ਬੜਾ ਪ੍ਰਕਾਸ਼ਮਈ ਕਿਉਂ ਰਹਿੰਦਾ ਹੈ? ਕਈ ਲੋਕ ਉਸ ਨੂੰ ਬੜਾ ਸਤਿਕਾਰਮਈ ਦੇ ਨਾਲ ਦੇਖਦੇ ਹਨ। ਦਰਅਸਲ ਜੇਲ੍ਹ ਦੇ ਵਿੱਚ ਜਾਣ ਤੋਂ ਥੋੜਾ ਸਮਾਂ ਪਹਿਲਾਂ ਉਸੇ ਸ਼ਹਿਰ ਵਿੱਚ ਇੱਕ ਵੱਡਾ ਕਾਰੋਬਾਰੀ ਧਰਮਪਾਲ ਸਿੰਘ, ਜੋ ਆਪਣੇ ਖੇਤਰ ਦਾ ਇੱਕ ਪ੍ਰਭਾਵਸ਼ਾਲੀ ਵਿਅਕਤੀ ਸੀ। ਧਰਮਪਾਲ ਦਾ ਕੰਮ ਕਾਰਖਾਨਿਆਂ ਨੂੰ ਕੱਚਾ ਮਾਲ ਸਪਲਾਈ ਕਰਨ ਦਾ ਸੀ। ਉਸ ਦਾ ਇੱਕ ਪੁੱਤਰ ਵੀ ਸੀ ਰਵੀ, ਜੋ ਕਿ ਬੇਹੱਦ ਲਾਪਰਵਾਹ, ਅਯਾਸ਼ ਅਤੇ ਨਸ਼ਿਆਂ ਦਾ ਆਦੀ ਸੀ। ਰਵੀ ਅਕਸਰ ਪੈਸਿਆਂ ਦੇ ਲਈ ਆਪਣੇ ਪਿਤਾ ਨੂੰ ਤੰਗ ਕਰਦਾ ਸੀ ਅਤੇ ਉਸ ਦੀਆਂ ਬੁਰੀਆਂ ਆਦਤਾਂ ਕਾਰਨ ਪਰਿਵਾਰਕ ਮਾਹੌਲ ਵੀ ਖਰਾਬ ਰਹਿੰਦਾ ਸੀ। ਧਰਮਪਾਲ, ਜੋ ਆਪ ਇੱਕ ਸਿੱਧਾ ਸਾਦਾ ਵਿਅਕਤੀ ਸੀ, ਆਪਣੀ ਮਿਹਨਤ ਨਾਲ ਕਾਮਯਾਬ ਹੋਇਆ। ਉਸ ਨੂੰ ਪ੍ਰਭ ਉਸ ਨੂੰ ਜੋ ਕਿ ਮਾਈਕਲ ਦੀ ਇਮਾਨਦਾਰੀ, ਸਿਦਕ ਅਤੇ ਕੰਮ ਪ੍ਰਤੀ ਲਗਨ ਬੜੀ ਪਸੰਦ ਸੀ। ਉਹ ਮਾਈਕਲ ਨੂੰ ਆਪਣੇ ਕਾਰੋਬਾਰ ਦੇ ਵਿੱਚ ਸ਼ਾਮਲ ਕਰਨਾ ਚਾਹੁੰਦਾ ਸੀ। ਉਸ ਨੂੰ ਇੱਕ ਭਰੋਸੇਮੰਦ ਸਾਥੀ ਵਜੋਂ ਲਿਖਦਾ ਸੀ। ਮਾਈਕਲ ਨੇ ਸ਼ੁਰੂ ਵਿੱਚ ਇਨਕਾਰ ਕਰ ਦਿੱਤਾ, ਕਿਉਂਕਿ ਉਹ ਆਪਣੀ ਛੋਟੀ ਜਿਹੀ ਜ਼ਿੰਦਗੀ ਆਪਣੀ ਸੇਵਾ ਤੋਂ ਸੰਤੁਸ਼ਟ ਸੀ। ਪਰ ਧਰਮਪਾਲ ਦੇ ਬਹੁਤ ਜ਼ੋਰ ਪਾਉਣ ਤੋਂ ਬਾਅਦ ਆਪਣੀ ਮਾਂ ਦੀ ਸਲਾਹ ਤੇ ਵੀ ਇਹ ਪਰਿਵਾਰ ਲਈ ਬੜਾ ਬਿਹਤਰ ਹੋਵੇਗਾ, ਉਹ ਕਾਰੋਬਾਰ ਵਿੱਚ ਤਰੱਕੀ ਕਰ ਸਕੇਗਾ। ਮਾਈਕਲ ਉਸ ਦੇ ਨਾਲ ਕੰਮ ਕਰਨ ਲੱਗ ਪਿਆ। ਧਰਮਪਾਲ ਨੇ ਉਸ ਨੂੰ ਆਪਣੇ ਕਾਰਖਾਨੇ ਵਿੱਚ ਵੱਡਾ ਮੈਨੇਜਰ ਬਣਾ ਦਿੱਤਾ। ਕੁਝ ਸਮੇਂ ਬਾਅਦ ਧਰਮਪਾਲ ਦੇ ਕਾਰੋਬਾਰ ਵਿੱਚ ਬਹੁਤ ਵੱਡੇ ਘਾਟੇ ਪੈਣੇ ਸ਼ੁਰੂ ਹੋ ਗਏ। ਇਸ ਦਾ ਕਾਰਨ ਰਵੀ ਦੀਆਂ ਗਲਤ ਆਦਤਾਂ ਅਤੇ ਕਾਰੋਬਾਰ ਦੇ ਵਿੱਚ ਉਸ ਦੀ ਦਖਲਅੰਦਾਜ਼ੀ ਸੀ, ਜਿਸ ਕਾਰਨ ਬਹੁਤ ਸਾਰੇ ਸੌਦੇ ਗਲਤ ਹੋਏ, ਕਰਜ਼ਾ ਵੱਧਦਾ ਰਿਹਾ। ਧਰਮਪਾਲ ਡਿਪਰੈਸ਼ਨ ਦੇ ਵਿੱਚ ਚਲਾ ਗਿਆ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਭਰ ਦੀ ਕਮਾਈ ਬਰਬਾਦ ਹੋ ਰਹੀ ਹੈ। ਇੱਕ ਭਿਆਨਕ ਰਾਤ ਧਰਮਪਾਲ ਦੇ ਘਰ ਵਿੱਚ ਇੱਕ ਵੱਡੀ ਰਕਮ ਗਾਇਬ ਹੋ ਗਈ, ਤਕਰੀਬਨ ਪੰਜਾਹ ਲੱਖ ਰੁਪਏ। ਇਹ ਰਕਮ ਕਾਰੋਬਾਰ ਦਾ ਕਰਜ਼ਾ ਉਤਾਰਨ ਲਈ ਬੈਂਕ ਤੋਂ ਕੱਢ ਕੇ ਰੱਖੀ ਗਈ ਸੀ। ਧਰਮਪਾਲ ਨੇ ਪੁਲਿਸ ਨੂੰ ਸੂਚਿਤ ਕੀਤਾ, ਪਰ ਉਹਨਾਂ ਨੇ ਕੋਈ ਵੀ ਸੁਰਾਗ, ਕੋਈ ਸਬੂਤ ਨਹੀਂ ਮਿਲਿਆ। ਇਸ ਘਟਨਾ ਨੇ ਧਰਮਪਾਲ ਨੂੰ ਹੋਰ ਅੰਦਰੋਂ ਤੋੜ ਦਿੱਤਾ। ਕੁਝ ਦਿਨਾਂ ਬਾਅਦ ਧਰਮਪਾਲ ਦੀ ਲਾਸ਼ ਉਹਨਾਂ ਦੇ ਗੋਦਾਮ ਵਿੱਚੋਂ ਮਿਲੀ। ਪੁਲਿਸ ਨੇ ਇਸ ਨੂੰ ਕਤਲ ਦਾ ਮਾਮਲਾ ਦਰਜ ਕੀਤਾ। ਪੁਲਿਸ ਨੇ ਆਪਣੀ ਜਾਂਚ ਦੌਰਾਨ ਰਵੀ, ਜੋ ਕਿ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਕਾਰੋਬਾਰ ਦਾ ਮਾਲਕ ਬਣ ਚੁੱਕਿਆ ਸੀ, ਉਸਨੇ ਬੜੀ ਭਿਆਨਕ ਸਾਜ਼ਿਸ਼ ਰਚੀ। ਉਸਨੇ ਆਪਣੇ ਪਿਤਾ ਦੇ ਪੁਰਾਣੇ ਕਰਮਚਾਰੀ, ਜਿਸ ਦਾ ਨਾਮ ਕੁਲਵੰਤ ਸਿੰਘ ਸੀ, ਉਸ ਨੂੰ ਭਾਰੀ ਰਕਮ ਦੇ ਕੇ ਗਵਾਹੀ ਦੇਣ ਦੇ ਲਈ ਤਿਆਰ ਕੀਤਾ। ਕੁਲਵੰਤ ਨੇ ਬਿਆਨ ਦਿੱਤਾ ਕਿ ਉਸਨੇ ਘਟਨਾ ਵਾਲੀ ਰਾਤ ਮਾਈਕਲ ਨੂੰ ਗੋਦਾਮ ਦੇ ਨੇੜੇ ਦੇਖਿਆ ਸੀ ਅਤੇ ਮਾਈਕਲ ਦੇ ਹੱਥ ਵਿੱਚ ਕੋਈ ਤਿੱਖੀ ਚੀਜ਼ ਸੀ। ਇਸ ਤੋਂ ਇਲਾਵਾ ਮਾਈਕਲ ਦੇ ਕੱਪੜਿਆਂ ਤੇ ਖੂਨ ਦੇ ਨਿਸ਼ਾਨ ਮਿਲੇ, ਜੋ ਕਿ ਉਸ ਦੀ ਮਾਂ ਨੇ ਧੋਣ ਤੋਂ ਪਹਿਲਾਂ ਵੇਖੇ ਸਨ। ਮਾਂ ਨੇ ਦੱਸਿਆ ਕਿ ਮਾਈਕਲ ਨੇ ਕਿਹਾ ਸੀ ਕਿ ਕੰਮ ਕਰਦੇ ਸਮੇਂ ਉਸ ਨੂੰ ਸੱਟ ਲੱਗ ਗਈ ਸੀ। ਸਭ ਤੋਂ ਵੱਡਾ ਸਬੂਤ ਇਹ ਸੀ ਕਿ ਮਾਈਕਲ ਦੇ ਘਰ ਵਿੱਚੋਂ ਕੁਝ ਪੈਸੇ ਬਰਾਮਦ ਹੋਏ, ਜੋ ਧਰਮਪਾਲ ਦੇ ਗਾਇਬ ਹੋਏ ਪੈਸਿਆਂ ਦੇ ਨੋਟਾਂ ਨੰਬਰਾਂ ਨਾਲ ਮਿਲਦੇ ਸਨ। ਸਾਰੇ ਸਬੂਤ ਮਾਈਕਲ ਦੇ ਖਿਲਾਫ ਸਨ। ਮਾਈਕਲ ਨੇ ਆਪਣੀ ਸਫਾਈ ਦੇ ਵਿੱਚ ਸੱਚ ਦੱਸਿਆ ਕਿ ਉਸਨੇ ਕਿਸੇ ਨੂੰ ਮਾਰਿਆ ਨਹੀਂ ਅਤੇ ਪੈਸੇ ਉਸਨੇ ਧਰਮਪਾਲ ਨੇ ਦਿੱਤੇ ਸਨ, ਕਿਉਂਕਿ ਉਹ ਚਾਹੁੰਦਾ ਸੀ ਕਿ ਮਾਈਕਲ ਕਾਰੋਬਾਰ ਨੂੰ ਆਪਣੇ ਹੱਥਾਂ ਵਿੱਚ ਲਵੇ ਅਤੇ ਕਰਜ਼ਾ ਉਤਾਰੇ। ਖੂਨ ਦੇ ਨਿਸ਼ਾਨ ਬਾਰੇ ਉਸਨੇ ਗੱਲ ਦੁਹਰਾ ਵੀ ਦਿੱਤੀ ਕਿ ਕੰਮ ਕਰਦੇ ਹੋਏ ਸੱਟ ਲੱਗੀ ਹੈ, ਪਰ ਉਸ ਦੀ ਗੱਲ ਤੇ ਕਿਸੇ ਨੇ ਯਕੀਨ ਨਹੀਂ ਕੀਤਾ। ਖਾਸ ਕਰਕੇ ਰਵੀ ਦੇ ਪ੍ਰਭਾਵ ਕਾਰਨ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ, ਜਿੱਥੇ ਰਵੀ ਦੇ ਵਕੀਲ ਨੇ ਸਾਰੇ ਝੂਠ ਸਬੂਤ ਪੇਸ਼ ਕੀਤੇ ਅਤੇ ਮਾਈਕਲ ਨੂੰ ਕਤਲ ਅਤੇ ਚੋਰ ਘੋਸ਼ਿਤ ਕੀਤਾ। ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਜੇਲ੍ਹ ਦੇ ਵਿੱਚ ਮਾਈਕਲ ਦੀ ਸ਼ਾਂਤੀ ਅਡੋਲ ਰਹੀ ਅਤੇ ਕਦੇ ਕਿਸੇ ਨਾਲ ਬਹਿਸ ਨਹੀਂ ਕਰਦਾ ਸੀ। ਉਸ ਨੂੰ ਆਪਣੇ ਪਰਮੇਸ਼ਰ ਤੇ ਪੂਰਾ ਵਿਸ਼ਵਾਸ ਸੀ। ਉਹ ਕਦੇ ਵੀ ਮੇਰੇ ਨਾਲ ਅਨਿਆਂ ਨਹੀਂ ਹੋਣ ਦੇਣਗੇ। ਕੋਈ ਗੱਲ ਨਹੀਂ ਹੈ, ਜੇਕਰ ਮੇਰੇ ਪਰਮੇਸ਼ਰ ਨੇ ਮੇਰੇ ਨਾਲ ਇਹ ਭਾਣਾ ਵਰਤਾਇਆ ਹੈ ਤਾਂ ਫਿਰ ਕੀ ਹੋਇਆ? ਮੈਂ ਆਪਣੇ ਪਰਮੇਸ਼ਰ ਦਾ ਪਾਦਰੀ ਹਾਂ, ਮੈਂ ਡੋਲਦਾ ਨਹੀਂ ਹਾਂ। ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ, ਜੇਕਰ ਪਾਦਰੀ ਪਰਮੇਸ਼ਰ ਦੀ ਪ੍ਰਾਰਥਨਾ, ਪਰਮੇਸ਼ਰ ਦੇ ਸਿਮਰਨ ਤੋਂ ਡੋਲ ਗਏ ਤਾਂ ਫਿਰ ਉਹਨਾਂ ਨੂੰ ਪਾਦਰੀ ਕੌਣ ਕਹੇਗਾ? ਇਸ ਤਰ੍ਹਾਂ ਆਪਣੀ ਚੌਂਕੜੀ ਨੂੰ ਬਰਕਰਾਰ ਰੱਖਦਾ ਹੈ, ਬਲਕਿ ਪਹਿਲਾਂ ਨਾਲ ਵਧਾ ਦਿੰਦਾ ਹੈ। ਸਾਰਾ ਦਿਨ ਪਰਮੇਸ਼ਰ ਦਾ ਸਿਮਰਨ ਕਰਦਾ ਹੈ। ਆਪਣੇ ਕੰਠ ਹੋਈਆਂ ਬਾਈਬਲ ਦੀਆਂ ਸ਼ਲੋਕਾਂ, ਰੋਜ਼ ਪ੍ਰਾਰਥਨਾ ਅਤੇ ਹੋਰ ਸ਼ਲੋਕਾਂ ਵੀ ਯਾਦ ਹਨ। ਉਹਨਾਂ ਨੂੰ ਜੇਲ੍ਹ ਦੇ ਵਿੱਚ ਲਗਾਤਾਰ ਪ੍ਰਾਰਥਨਾ ਕਰਦਾ ਹੈ। ਜੇਲ੍ਹ ਦੇ ਵਿੱਚ ਉਸ ਦੀ ਅਡੋਲਤਾ ਨੂੰ ਦੇਖ ਕੇ ਜੇਲਰ ਅਤੇ ਹੋਰ ਕਰਮਚਾਰੀ ਵੀ ਹੈਰਾਨ ਸਨ। ਇਹ ਜਾਣਦੇ ਸਨ ਵੀ ਕੋਈ ਆਮ ਕੈਦੀ ਨਹੀਂ ਹੈ, ਉਹਨਾਂ ਕੋਲ ਕੋਈ ਸਬੂਤ ਵੀ ਨਹੀਂ। ਉਸ ਦੀ ਮਾਂ ਅਤੇ ਭੈਣ, ਜੋ ਉਸ ਦੀ ਬੇਗੁਨਾਹੀ ਤੇ ਵਿਸ਼ਵਾਸ ਕਰਦੀਆਂ ਸਨ, ਵਾਰ-ਵਾਰ ਉਸ ਨੂੰ ਮਿਲਣ ਆਉਂਦੀਆਂ ਸਨ ਤੇ ਵਕੀਲ ਬਦਲਿਆ, ਅਪੀਲਾਂ ਦਾਇਰ ਕੀਤੀਆਂ, ਪਰ ਕੋਈ ਫਾਇਦਾ ਨਹੀਂ ਮਿਲਿਆ। ਹਰ ਕਾਨੂੰਨੀ ਦਰਵਾਜ਼ਾ ਬੰਦ ਹੋ ਚੁੱਕਿਆ ਸੀ। ਉਹ ਦਿਨ ਆ ਗਿਆ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਜਾਣੀ ਹੈ। ਉਸ ਦਿਨ ਜੇਲ੍ਹ ਦੇ ਵਿੱਚੋਂ ਫਾਂਸੀ ਵਾਲੀ ਜਗ੍ਹਾ, ਜਿੱਥੇ ਕੈਦੀਆਂ ਨੂੰ ਫਾਂਸੀ ਦਿੱਤੀ ਜਾਂਦੀ ਹੈ, ਉੱਥੇ ਮਾਈਕਲ ਵੀ ਖੜਾ ਹੈ।
ਅਡੋਲ ਫਾਂਸੀ ਵਾਲੇ ਤਖਤੇ ਤੇ ਵੀ ਅੱਜ ਵੀ ਆਪਣੇ ਪਰਮੇਸ਼ਰ ਤੇ ਪੂਰਾ ਵਿਸ਼ਵਾਸ ਹੈ ਵੀ ਪਰਮੇਸ਼ਰ ਆਪਣੇ ਪਾਦਰੀਆਂ ਦੀ ਪੈਜ ਰੱਖਦਾ ਹੈ, ਪ੍ਰਾਰਥਨਾ ਕਰ ਰਿਹਾ ਹੈ। ਪ੍ਰਾਰਥਨਾ ਦੇ ਭਾਵੁਕ ਬੋਲ ਨਾਲ ਖੜੇ ਜੱਲਾਦ ਨੂੰ ਬੜੇ ਹੀ ਭਾਵ ਕਰ ਰਹੇ ਹਨ, ਉਸ ਦੀਆਂ ਗੱਲਾਂ ਸੁਣ ਰਿਹਾ ਹੈ। ਪਰਮੇਸ਼ਰ ਮੇਰੇ ਤੇ ਪੈਜ ਰੱਖੋ, ਆਪ ਜੀ ਦਾ ਕੋਟਨ ਕੋਟਨ ਧੰਨਵਾਦ। ਆਪ ਜੀ ਅੱਜ ਸਵੇਰ ਤੋਂ ਮੈਨੂੰ ਰੋਜ਼ਾਨਾ ਪ੍ਰਾਰਥਨਾ ਕਰਨ ਦਾ ਆਪਣੀ ਇਹ ਕਿਰਪਾ ਇਸੇ ਤਰ੍ਹਾਂ ਬਰਕਰਾਰ ਰੱਖੋ। ਇਸ ਗੱਲ ਨਾਲ ਜਦੋਂ ਨਾਲ ਖੜੇ ਜੱਲਾਦ ਦੇ ਕੰਨਾਂ ਵਿੱਚ ਪਈਆਂ ਤਾਂ ਹੈਰਾਨ ਰਹਿ ਗਿਆ, ਅੱਖਾਂ ਦੇ ਵਿੱਚ ਹੰਝੂ ਆ ਗਏ ਅਤੇ ਇਹ ਕਿਹਾ ਬੰਦਾ ਹੈ, ਇੱਕ ਇਹੋ ਜਿਹਾ ਪਾਦਰੀ ਹੈ, ਅੱਜ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਖੜ ਕੇ ਪਰਮੇਸ਼ਰ ਦਾ ਧੰਨਵਾਦ ਕਰ ਰਿਹਾ ਹੈ। ਅੱਜ ਵੀ ਇਸ ਨੂੰ ਉਮੀਦ ਹੈ ਕਿ ਪਰਮੇਸ਼ਰ ਇਸ ਦੇ ਨਾਲ ਮਾੜਾ ਨਹੀਂ ਹੋਣ ਦੇਣਗੇ, ਪਰ ਇਸ ਨੂੰ ਪਤਾ ਵੀ ਹੈ ਕਿ ਦਸਾਂ ਮਿੰਟਾਂ ਦੇ ਵਿੱਚ ਮੈਂ ਇਸ ਨੂੰ ਜੋ ਕਿ ਫਾਂਸੀ ਤੇ ਚੜ੍ਹਾ ਦੇਣਾ ਹੈ, ਇਸ ਦੇ ਪ੍ਰਾਣ ਜਿਹੜੇ ਹਨ ਉੱਡ ਜਾਣਗੇ। ਇਹੋ ਜਿਹਾ ਬੰਦਾ ਉਸ ਨੇ ਆਪਣੀ ਸਾਰੀ ਉਮਰ ਵਿੱਚ ਨਹੀਂ ਦੇਖਿਆ। ਅੱਖਾਂ ਵਿੱਚੋਂ ਨੀਰ ਵਹਿ ਤੁਰਿਆ, ਬੜਾ ਭਾਵੁਕ ਹੋ ਗਿਆ, ਹੱਥ ਕੰਬਣ ਲੱਗ ਗਏ। ਅਚਾਨਕ ਜੇਲ੍ਹ ਦੇ ਮੁੱਖ ਦਰਵਾਜ਼ੇ ਤੇ ਇੱਕ ਜ਼ੋਰਦਾਰ ਦਸਤਕ ਹੁੰਦੀ ਹੈ। ਸਾਰੇ ਫਾਂਸੀ ਘਰ ਦੇ ਵਿੱਚ ਖੜੇ ਹਰ ਵਿਅਕਤੀ ਦਾ ਧਿਆਨ ਉਸ ਵੱਲ ਖਿੱਚਿਆ ਚਲਾ ਜਾਂਦਾ ਹੈ। ਜੇਲ੍ਹ ਸਿਪਾਹੀ ਭੱਜਿਆ ਅਤੇ ਵਾਪਸ ਆ ਕੇ ਦੱਸਿਆ ਵੀ ਹਾਈ ਕੋਰਟ ਤੋਂ ਇੱਕ ਜ਼ਰੂਰੀ ਆਦੇਸ਼ ਹੈ ਕਿ ਸੀਨੀਅਰ ਜੇਲਰ ਦੇ ਹੁਕਮਾਂ ਨੂੰ ਪੜ੍ਹਿਆ ਤੇ ਉਹਨਾਂ ਦੇ ਅੱਖਾਂ ਵਿੱਚ ਹੈ। ਆਦੇਸ਼ ਵਿੱਚ ਲਿਖਿਆ ਹੈ ਕਿ ਮਾਈਕਲ ਦੀ ਫਾਂਸੀ ਅਗਲੇ ਅੜਤਾਲੀ ਘੰਟਿਆਂ ਦੇ ਲਈ ਮੁਲਤਵੀ ਕੀਤੀ ਜਾਂਦੀ ਹੈ, ਭਾਵ ਉਸ ਨੂੰ ਅੱਗੇ ਵਧਾਈ ਜਾਂਦੀ ਹੈ ਕਿਉਂਕਿ ਕੇਸ ਦੇ ਵਿੱਚ ਨਵੇਂ ਅਤੇ ਬੇਹੱਦ ਮਹੱਤਵਪੂਰਨ ਸਬੂਤ ਅਚਾਨਕ ਸਾਹਮਣੇ ਆਏ ਹਨ, ਜਿਨ੍ਹਾਂ ਦੀ ਤੁਰੰਤ ਜਾਂਚ ਜ਼ਰੂਰੀ ਹੈ। ਇਸ ਤਰ੍ਹਾਂ ਕਿਸੇ ਬੇਗੁਨਾਹ ਨੂੰ ਫਾਂਸੀ ਦੇਣਾ ਬਿਲਕੁਲ ਗਲਤ ਹੈ। ਕੋਈ ਗੱਲ ਨਹੀਂ, ਅੜਤਾਲੀ ਘੰਟੇ ਹੋਰ ਇੰਤਜ਼ਾਰ ਕੀਤਾ ਜਾਵੇ। ਉੱਥੇ ਮੌਜੂਦ ਸਾਰੇ ਲੋਕ ਹੈਰਾਨ ਰਹਿ ਗਏ। ਸੱਚਮੁੱਚ ਇਸ ਦੀ ਪ੍ਰਾਰਥਨਾ ਦਾ ਮੁੱਲ ਪੈ ਗਿਆ। ਇਸ ਨੂੰ ਇੰਨਾ ਵਿਸ਼ਵਾਸ ਸੀ ਕਿ ਪਰਮੇਸ਼ਰ ਤੇ ਇੰਨਾ ਭਰੋਸਾ ਕਰਦਾ ਸੀ ਕਿ ਅੱਜ ਇਸ ਦੇ ਪ੍ਰਾਣ ਨਹੀਂ ਜਾਣਗੇ। ਸੱਚਮੁੱਚ ਪਰਮੇਸ਼ਰ ਦੇ ਪਾਦਰੀਆਂ ਦੀ ਪ੍ਰਾਰਥਨਾ ਹਮੇਸ਼ਾ ਪਰਮੇਸ਼ਰ ਸੁਣਦੇ ਹਨ। ਸਾਰੇ ਲੋਕ ਬਿਲਕੁਲ ਹੈਰਾਨ ਰਹਿ ਗਏ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆਇਆ, ਜੋ ਕਿ ਮਾਈਕਲ ਨੇ ਸ਼ਾਂਤੀ ਨਾਲ ਅੱਖਾਂ ਖੋਲ੍ਹੀਆਂ ਅਤੇ ਉਸ ਦੇ ਚਿਹਰੇ ਤੇ ਇੱਕ ਮੁਸਕਾਨ ਸੀ, ਜਿਵੇਂ ਉਸ ਨੂੰ ਪੂਰਾ ਯਕੀਨ ਹੋਵੇ ਪਰਮੇਸ਼ਰ ਉਸ ਨੂੰ ਬਚਾ ਲੈਣਗੇ। ਜੱਲਾਦ ਬਲਵੰਤ ਸਿੰਘ ਦੀਆਂ ਅੱਖਾਂ ਦੇ ਜੋ ਕਿ ਪਹਿਲਾਂ ਹੀ ਹੰਝੂਆਂ ਨਾਲ ਬਿਲਕੁਲ ਨਮ ਸਨ, ਉਹ ਵੀ ਹੈਰਾਨ ਸਨ। ਉਹਨਾਂ ਦੇ ਵਿੱਚ ਖੁਸ਼ੀ ਵੀ ਸੀ ਕਿ ਸੱਚਮੁੱਚ ਇਹ ਪਰਮੇਸ਼ਰ ਅੱਜ ਆਪਣੇ ਬੱਚੇ, ਆਪਣੇ ਪਾਦਰੀ ਦੀ ਲਾਜ ਰੱਖੀ ਹੈ। ਅਸਲ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਤੋਂ ਧਰਮਪਾਲ ਦੇ ਕਾਰਖਾਨੇ ਦਾ ਇੱਕ ਹੋਰ ਪੁਰਾਣਾ ਕਰਮਚਾਰੀ, ਜਿਸ ਦਾ ਨਾਮ ਅਮਨਦੀਪ ਸਿੰਘ ਸੀ, ਜੋ ਰਵੀ ਦੇ ਅਧੀਨ ਕੰਮ ਕਰਦਾ ਸੀ, ਆਪਣੀ ਜ਼ਿੰਦਗੀ ਤੋਂ ਬੜਾ ਦੁਖੀ ਸੀ। ਅਮਨਦੀਪ ਨੇ ਆਪਣੇ ਅੱਖੀਂ ਦੇਖਿਆ ਕਿ ਕਿਵੇਂ ਰਵੀ ਨੇ ਆਪਣੇ ਪਿਤਾ ਧਰਮਪਾਲ ਨਾਲ ਪੈਸਾ ਜੋ ਕਿ ਲੈਣ ਦੀ ਬਹਿਸ ਕੀਤੀ ਸੀ ਅਤੇ ਗੁੱਸੇ ਵਿੱਚ ਆ ਕੇ ਉਸ ਨੂੰ ਧੱਕਾ ਦਿੱਤਾ ਸੀ, ਜਿਸ ਕਾਰਨ ਧਰਮਪਾਲ ਦਾ ਸਿਰ ਕੰਧ ਨਾਲ ਜ਼ੋਰ ਦੀ ਵੱਜਿਆ ਤੇ ਉੱਥੇ ਉਸ ਦੀ ਮੌਤ ਹੋ ਗਈ ਸੀ। ਉਸਨੇ ਇਹ ਵੀ ਦੇਖਿਆ ਕਿ ਕਿਵੇਂ ਰਵੀ ਪ੍ਰਭਜੋਤ ਨੂੰ ਧਮਕਾਇਆ ਕਿ ਉਸ ਦੇ ਕੱਪੜਿਆਂ ਤੇ ਖੂਨ ਲੱਗਿਆ। ਅਮਨਦੀਪ ਬੜਾ ਡਰਿਆ ਹੋਇਆ ਸੀ ਕਿਉਂਕਿ ਰਵੀ ਨੇ ਉਸ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ, ਪਰ ਅਮਨਦੀਪ ਨੂੰ ਪਿਛਲੇ ਕੁਝ ਸਮੇਂ ਤੋਂ ਇੱਕ ਭਿਆਨਕ ਲਾਇਲਾਜ ਬਿਮਾਰੀ ਹੋ ਗਈ ਸੀ। ਉਸ ਨੂੰ ਲੱਗਦਾ ਸੀ ਕਿ ਉਹ ਜ਼ਿਆਦਾ ਦੇਰ ਤੱਕ ਨਹੀਂ ਜੀ ਪਵੇਗਾ। ਮਰਨ ਤੋਂ ਪਹਿਲਾਂ ਉਹ ਆਪਣੀ ਆਤਮਾ ਤੇ ਲੱਗੇ ਪਾਪਾਂ ਦਾ ਭਾਰ ਹਲਕਾ ਕਰਨਾ ਚਾਹੁੰਦਾ ਸੀ। ਹੁਣ ਉਸ ਨੂੰ ਆਪਣੀ ਜਾਨ ਦਾ ਕੋਈ ਫਿਕਰ ਨਹੀਂ ਸੀ। ਉਸ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਸੀ। ਉਸ ਨੂੰ ਪ੍ਰਭਜੋਤ ਦੀਆਂ, ਉਸ ਨੂੰ ਮਾਈਕਲ ਦੀਆਂ ਜੇਲ੍ਹ ਵਿੱਚ ਕੀਤੀਆਂ ਪ੍ਰਾਰਥਨਾਵਾਂ ਅਤੇ ਉਸ ਦੀ ਸ਼ਾਂਤੀ ਬਾਰੇ ਪਤਾ ਲੱਗ ਗਿਆ ਸੀ, ਜਿਸ ਨੇ ਉਸ ਦੇ ਮਨ ਵਿੱਚ ਚੰਗੇ ਕਰਮ ਕਰਨ ਦੀ ਪ੍ਰੇਰਣਾ। ਇਹੋ ਜਿਹੀ ਸੱਚੇ ਪਾਦਰੀ ਦੀ ਜਾਨ ਬਚਾਉਣੀ ਚਾਹੀਦੀ ਹੈ। ਇਹੋ ਜਿਹੇ ਪਾਦਰੀ ਨੂੰ ਆਪਾਂ ਨੂੰ ਹੋਰ ਕੁਝ ਨਹੀਂ ਹੋਣਾ ਦੇਣਾ ਚਾਹੀਦਾ। ਮੈਂ ਕੀ ਜਵਾਬ ਦੇਵਾਂਗਾ ਪਰਮੇਸ਼ਰ ਨੂੰ ਕਿ ਮੈਂ ਇਹੋ ਜਿਹੇ ਪਾਦਰੀ ਦੇ ਖਿਲਾਫ ਇੰਨੇ ਵੱਡੇ ਸਬੂਤ ਹੋਣ ਦੇ ਬਾਅਦ ਵੀ ਚੁੱਪ ਬੈਠਾ। ਇੱਕ ਦਿਨ ਅਮਨਦੀਪ ਨੇ ਪੰਜਾਬ ਦੇ ਇੱਕ ਨਾਮਵਰ ਮਨੁੱਖੀ ਅਧਿਕਾਰੀ ਵਕੀਲ ਸ੍ਰੀ ਜਸਵਿੰਦਰ ਸਿੰਘ ਦੇ ਨਾਲ ਗੁਪਤ ਰੂਪ ਵਿੱਚ ਸੰਪਰਕ ਕੀਤਾ। ਜਸਵਿੰਦਰ ਆਪਣੀ ਇਮਾਨਦਾਰੀ ਅਤੇ ਸੱਚਾਈ ਲਈ ਜਾਣੇ ਜਾਂਦੇ ਸਨ। ਅਮਨਦੀਪ ਨੇ ਉਹਨਾਂ ਨੂੰ ਸਾਰੀ ਸੱਚਾਈ ਦੱਸੀ ਹਰ ਇੱਕ ਵੇਰਵੇ ਨਾਲ। ਜਸਵਿੰਦਰ ਨੇ ਅਮਨਦੀਪ ਦੇ ਬਿਆਨ ਦੀ ਰਿਕਾਰਡਿੰਗ ਕਰਵਾਈ, ਸਾਰੇ ਸਬੂਤ ਇਕੱਠੇ ਕਰਨ ਦੇ ਵਿੱਚ ਮਦਦ ਕੀਤੀ ਜੋ ਵੀ ਉਸ ਦੇ ਬਿਆਨ ਦੇ ਨਾਲ ਲੜਦੇ ਸਨ, ਜੋ ਉਸ ਬਿਆਨ ਨੂੰ ਹੋਰ ਪੱਕਾ ਕਰਦੇ ਸਨ। ਉਹਨਾਂ ਨੇ ਤੁਰੰਤ ਹਾਈ ਕੋਰਟ ਦੇ ਵਿੱਚ ਇੱਕ ਨਵੀਂ ਪਟੀਸ਼ਨ ਦਾਇਰ ਕੀਤੀ, ਜਿਸ ਵਿੱਚ ਅਮਨਦੀਪ ਦੇ ਬਿਆਨ ਅਤੇ ਉਸ ਬਿਆਨ ਦੇ ਆਧਾਰਿਤ ਸਬੂਤਾਂ ਤੇ ਰਵੀ ਦੇ ਖਿਲਾਫ ਹੋਰ ਕਈ ਸਬੂਤ ਪੇਸ਼ ਕੀਤੇ ਗਏ। ਸਬੂਤ ਬੜੇ ਮਜ਼ਬੂਤ ਸਨ ਅਤੇ ਗੱਲ ਸਾਫ਼ ਪ੍ਰਾਪਤ ਕਰ ਵੀ ਕਿ ਇਹੀ ਕਿ ਮਾਈਕਲ ਨਿਰਦੋਸ਼ ਹੈ। ਅਮਨਦੀਪ ਦੇ ਬਿਆਨ ਅਤੇ ਨਵੇਂ ਸਬੂਤਾਂ ਦੇ ਆਧਾਰ ਤੇ ਅਚਾਨਕ ਹੀ ਫਾਂਸੀ ਨੂੰ ਰੋਕਣ ਦੇ ਆਦੇਸ਼ ਦਿੱਤੇ ਗਏ ਕਿ ਉਸ ਰਾਤ ਤੋਂ ਚੱਲੇ ਕਿ ਸਵੇਰੇ ਅਮਨਦੀਪ ਦੇ ਬਿਆਨ ਅਤੇ ਨਵੇਂ ਸਬੂਤਾਂ ਦੇ ਆਧਾਰ ਤੇ ਅਚਾਨਕ ਹੀ ਮਾਈਕਲ ਨੂੰ ਫਾਂਸੀ ਰੋਕਣ ਦੇ ਆਦੇਸ਼ ਜਾਰੀ ਕੀਤੇ ਗਏ ਤੇ ਰਵੀ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਦੁਬਾਰਾ ਜਾਂਚ ਕੀਤੀ ਅਤੇ ਬਾਅਦ ਜਲਾਦ ਨੇ ਸਾਰੀ ਸੱਚਾਈ ਸਾਹਮਣੇ ਆ ਗਈ। ਰਵੀ ਨੇ ਪਹਿਲਾਂ ਤਾਂ ਇਨਕਾਰ ਕੀਤਾ, ਪਰ ਜਦੋਂ ਅਮਨਦੀਪ ਦਾ ਬਿਆਨ ਅਤੇ ਹੋਰ ਸਬੂਤ ਦਿਖਾਏ ਗਏ ਤਾਂ ਨਸ਼ੇ ਦੀ ਤੋੜ ਲੱਗੀ ਕਿ ਸਾਰਾ ਉਸਨੇ ਗੁਨਾਹ ਕਬੂਲ ਕਰ ਲਿਆ ਤੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਅਤੇ ਉਧਰ ਜੋ ਮਾਈਕਲ ਨੂੰ ਬੇਗੁਨਾਹ ਸਾਬਿਤ ਕਰ ਦਿੱਤਾ ਗਿਆ, ਰਿਹਾ ਕਰ ਦਿੱਤਾ ਗਿਆ। ਇੱਕ ਅਨੋਖਾ ਸੰਜੋਗ, ਇੱਕ ਪਰਮੇਸ਼ਰ ਦੀ ਲੀਲਾ, ਈਸਾ ਮਸੀਹ ਦੀ ਕਿਰਪਾ, ਜਿਸ ਨੂੰ ਕਿਸੇ ਨੇ ਚਮਤਕਾਰ ਕਿਹਾ, ਕਿਸੇ ਨੇ ਪ੍ਰਾਰਥਨਾ ਦਾ ਫਲ। ਮਾਈਕਲ ਜਦੋਂ ਜੇਲ੍ਹ ਚੋਂ ਬਾਹਰ ਆਇਆ ਤਾਂ ਜੇਲ੍ਹ ਚੋਂ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਕੱਠੇ ਸਨ, ਕਿਉਂਕਿ ਅਖਬਾਰਾਂ ਦੇ ਵਿੱਚ ਮਾਈਕਲ ਦੀ ਫਾਂਸੀ ਵਾਲੀ ਗੱਲ, ਇਸ ਰੋਜ਼ਾਨਾ ਪ੍ਰਾਰਥਨਾ ਵਾਲੀ ਗੱਲ ਤੇ ਜੋ ਕਿ ਇਸ ਬਾਰੇ ਛਪਿਆ ਸੀ ਵੀ ਇਸ ਤਰ੍ਹਾਂ ਇੱਕ ਪ੍ਰਾਰਥਨਾ ਨੇ ਉਸ ਦੀ ਜਾਨ ਬਚਾਈ। ਸਾਰੇ ਹੀ ਲੋਕ ਹੈਰਾਨ ਸਨ। ਉੱਥੇ ਉਸ ਨੂੰ ਬਾਹਰ ਆਂਦਾ ਦੇਖ ਕੇ ਸਾਰੇ ਇਕੱਠੇ ਹੋ ਗਏ। ਉਸ ਦੀ ਮਾਂ ਅਤੇ ਭੈਣ ਉਹ ਵੀ ਉੱਥੇ ਰੋ ਰਹੀਆਂ ਸਨ। ਲੋਕਾਂ ਦੀ ਭੀੜ ਉਸ ਦਾ ਸਵਾਗਤ ਕਰ ਰਹੀ ਸੀ। ਹਰ ਪਾਸੇ ਪਰਮੇਸ਼ਰ ਦੇ ਜੈਕਾਰੇ ਗੂੰਜ ਰਹੇ ਸਨ। ਜਲਾਦ ਬਲਵੰਤ ਸਿੰਘ ਵੀ ਉੱਥੇ ਪਹੁੰਚਿਆ। ਉਸ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਸਨ। ਉਸਨੇ ਮਾਈਕਲ ਦੇ ਪੈਰੀਂ ਪੈ ਕੇ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦੇ ਪੁੱਤਰਾ, ਮੈਂ ਤੇਰੀ ਗੱਲ ਨੂੰ ਸਮਝਿਆ, ਤੇਰੀ ਪ੍ਰਾਰਥਨਾ ਮੇਰੀ ਜੇਲ੍ਹ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਮਾਈਕਲ ਨੇ ਮੁਸਕਰਾਉਂਦੇ ਹੋਏ ਉਸ ਨੂੰ ਚੁੱਕਿਆ ਅਤੇ ਬਲਵੰਤ ਜੀ, ਤੁਸੀਂ ਤਾਂ ਸਿਰਫ ਆਪਣਾ ਫਰਜ਼ ਨਿਭਾ ਰਹੇ ਸੀ, ਇਹ ਸਭ ਤਾਂ ਪਰਮੇਸ਼ਰ ਦੀ ਮਿਹਰ ਹੈ ਅਤੇ ਪ੍ਰਾਰਥਨਾ ਦੀ ਜੋ ਸ਼ਕਤੀ ਹੈ, ਪਰਮੇਸ਼ਰ ਨੇ ਆਪ ਮੈਨੂੰ ਬਖਸ਼ਿਆ ਹੈ, ਉਹਨਾਂ ਦਾ ਕੋਟਨ ਕੋਟ ਧੰਨਵਾਦ। ਅਮਨਦੀਪ ਜੋ ਆਪਣੀ ਬਿਮਾਰੀ ਕਾਰਨ ਕਾਫੀ ਕਮਜ਼ੋਰ ਹੋ ਚੁੱਕਿਆ ਸੀ, ਉਸਨੇ ਜੋ ਕਿ ਮਾਈਕਲ ਨੂੰ ਮਿਲਣ ਗਿਆ। ਮਾਈਕਲ ਨੇ ਉਸ ਦਾ ਬੜਾ ਧੰਨਵਾਦ ਕੀਤਾ ਕਿ ਪਰਮੇਸ਼ਰ ਨੇ ਆਪ ਤੈਨੂੰ ਹਿੰਮਤ ਬਖਸ਼ੀ ਹੈ, ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਸੱਚ ਦਾ ਸਾਥ ਦਿੱਤਾ। ਅਮਨਦੀਪ ਨੇ ਸ਼ਾਂਤੀ ਨਾਲ ਮਾਈਕਲ ਦਾ ਹੱਥ ਫੜਿਆ ਅਤੇ ਕੁਝ ਦਿਨਾਂ ਬਾਅਦ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ, ਪਰ ਇੱਕ ਹੀਰੋ ਵਜੋਂ ਯਾਦ ਕੀਤਾ ਗਿਆ ਜਿਸ ਨੇ ਇੱਕ ਨਿਰਦੋਸ਼ ਦੀ ਜ਼ਿੰਦਗੀ ਬਚਾਈ ਹੈ। ਮਾਈਕਲ ਦੀ ਇਹ ਗੱਲ ਸਾਰੇ ਪੰਜਾਬ ਅਤੇ ਦੇਸ਼ ਦੇ ਵਿੱਚ ਫੈਲੀ। ਹਾਂਜੀ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ, ਇਸ ਦੇ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀ ਉਸ ਪਰਮਾਤਮਾ ਦੇ ਉੱਪਰ ਪੂਰਨ ਵਿਸ਼ਵਾਸ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਉਸ ਪਰਮਾਤਮਾ ਦਾ ਧੰਨਵਾਦ ਵੀ ਕਰੋ। ਸੋ ਵੀਡੀਓ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟਾਂ ਵਿੱਚ ਜ਼ਰੂਰ ਆਪਣੇ ਵਿਚਾਰ ਸਾਂਝੇ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।